ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੇਰੇ ਪਿੰਡ ਬਖ਼ਤਗੜ੍ਹ ਬਾਈ ਕੋਲ ਇੱਕ ਬੱਸੀ ਵਿਕਾਊ ਹੈ ਜੀ, ਠੀਕ ਹੈ ਜੀ। ਪਿੰਡ ਬਖ਼ਤਗੜ੍ਹ, ਜ਼ਿਲ੍ਹਾ ਬਰਨਾਲਾ, ਠੀਕ ਹੈ ਜੀ। ਪੱਖੋ ਕੈਂਚੀਆਂ ਦੇ ਨੇੜੇ ਪਿੰਡ ਪੈ ਜਾਂਦਾ, ਭੂਤਨਾ ਟੱਲੇ ਵਾਲਾ ਮੋਗੇ ਵਾਲੀ ਸੜਕ ਤੇ ਰਹਿ ਜਾਂਦਾ ਜੀ ਪਿੰਡ, ਠੀਕ ਹੈ ਜੀ। ਕਰਦੇ ਆਪਾਂ ਬਾਈ ਨਾਲ ਗੱਲਬਾਤ, ਲੈਂਦੇ ਜੀ ਜਾਣਕਾਰੀ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ, ਨਾਮ ਤੇ ਐਡਰੈਸ ਦੱਸੋ ਜੀ ਆਪਣਾ।
ਮੁਖਤਿਆਰ ਸਿੰਘ ਬਾਈ ਜੀ ਨਾਮ ਆ, ਪਿੰਡ ਬਖ਼ਤਗੜ੍ਹ, ਜ਼ਿਲ੍ਹਾ ਬਰਨਾਲਾ।
ਹਾਂਜੀ ਹਾਂਜੀ, ਨੰਬਰ? ਹਾਂਜੀ।
ਨੰਬਰ ਹੈ ਚੁਰਾਨਵੇਂ ਛੇ ਸੌ ਪੈਂਤੀ ਜ਼ੀਰੋ ਤਿਰਾਨਵੇਂ ਬਿਆਸੀ।
ਠੀਕ ਹੈ ਜੀ। ਹਾਂਜੀ ਬਾਈ ਜੀ, ਆਹ ਬੱਸੀ ਦੀ ਜਾਣਕਾਰੀ ਦਿਓ ਜੀ ਜਿਹੜੀ।
ਬੱਚੀ ਵੀਰੇ ਤੇਰਾਂ ਮਹੀਨਿਆਂ ਦੀ ਹੈ ਇਹ।
ਠੀਕ ਹੈ ਜੀ, ਦੇਖ ਸਕਦੇ ਹੋ ਭਰਾ,
ਤੇ
ਚੈੱਕ ਕਰ ਸਕਦੇ ਥਣ ਥੁਣ ਚਾਰੇ।
ਹਾਂ ਜੀ, ਥਣ ਥੁਣ ਸਹੀ ਹੈ ਸਾਰੇ।
ਦੇਖ ਸਕਦੇ ਭਰਾ, ਚੈੱਕ ਕਰ ਸਕਦੇ। ਠੀਕ ਹੈ ਜੀ, ਚਾਰੇ ਥਣ ਇੱਕੋ ਹੀ ਹੈ ਜੀ, ਕੋਟ ਸਕਦਾ ਨਹੀਂ ਹੈਗੀ।
ਹਾਂਜੀ ਹਾਂਜੀ, ਨਾ ਨਾ ਜੀ।
ਠੀਕ ਹੈ ਜੀ, ਦੇਖ ਸਕਦੇ ਭਰਾ ਫੇਸ ਕੁਆਲਿਟੀ। ਤੇ ਵੀਰ ਜੀ ਰੇਟ ਦੱਸ ਦਿਓ ਜੀ ਇਹਦਾ ਆਪਣਾ।
ਰੇਟ ਵੀਰੇ ਉੱਨੀ ਹਜ਼ਾਰ ਰੁਪਈਆ।
ਉੱਨੀ ਹਜ਼ਾਰ ਜੀ। ਬੜੀ ਤੋਰ ਕੇ ਦਿਖਾਉਂਗੇ ਜੀ।
ਹਾਂਜੀ, ਤੇਜੀ ਦਿਖਾਊਗੀ।
ਲਓ ਭਰਾ, ਬਾਈ ਨੇ ਉੱਨੀ ਹਜ਼ਾਰ ਮੰਗਿਆ, ਠੀਕ ਹੈ ਜੀ। ਬਾਈ ਜੀ ਨਾਲ ਜਰੂਰ ਕੰਟੈਕਟ ਕਰਿਓ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬਰ ਤੇ ਸ਼ੇਅਰ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ ਜੀ, ਠੀਕ ਹੈ ਜੀ। ਦੇਖ ਸਕਦੇ ਹੋ, ਦੇਖ ਸਕਦੇ ਹੋ ਜੀ ਪੂਰਾ ਸਾਰਾ, ਠੀਕ ਹੈ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਵੀ ਪੇਜ ਆ, ਜਿਸ ਕਿਸੇ ਨੇ ਐਡ ਲਗਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, ਤਿਹੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ, ਠੀਕ ਹੈ ਜੀ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਪਿੰਡ ਬਖ਼ਤਗੜ੍ਹ, ਜ਼ਿਲ੍ਹਾ ਬਰਨਾਲਾ। ਮਿਲਦੇ ਆ ਭਰਾ ਅਗਲੀ ਵੀਡੀਓ 'ਚ, ਓਕੇ ਬਾਏ।